ਗੁਰਦਾਸਪੁਰ ਜ਼ਿਲ੍ਹੇ ਦੀ ਬਟਾਲਾ ਪੁਲਿਸ ਵੱਲੋਂ Amritsar ਦੇ ਇੱਕ ਹੋਟਲ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਬਟਾਲਾ ਪੁਲਿਸ ਦੇ ਸੀਨੀਅਰ ਅਧਿਕਾਰੀ ਇੱਥੇ ਪਹੁੰਚੇ ਤੇ ਉਹਨਾਂ ਨੇ ਹੋਟਲ ਦੀ ਸਾਰੀ ਸੰਪਤੀ ਨੂੰ ਅਟੈਚ ਕਰ ਦਿੱਤਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਉਹਨਾਂ ਨੇ ਮਾਮਲਾ ਦਰਜ ਕੀਤਾ ਸੀ, ਜਿਸ ਵਿੱਚ ਪਤਾ ਲੱਗਿਆ ਸੀ ਕਿ ਇਸ ਹੋਟਲ ਦੇ ਵਿੱਚ ਨਸ਼ੇ ਦੀ ਤਸਕਰੀ ਦੇ ਸੌਦੇ ਕੀਤੇ ਜਾਂਦੇ ਹੈ। ਹੋਟਲ ਦੇ ਕਮਰਾ ਨੰਬਰ ਇੱਕ ਸੌ ਤਿੰਨ ਦੇ ਵਿੱਚ ਇਹ ਸਾਰੀ ਕਾਰਵਾਈ ਹੁੰਦੀ ਸੀ ਤੇ ਇੱਥੇ ਜਿੰਨਾ ਵੀ ਸੌਦਾ ਹੁੰਦਾ ਸੀ ਨਸ਼ੇ ਦਾ, ਉਹ ਇੱਥੇ ਕੀਤਾ ਜਾਂਦਾ ਸੀ, ਜਿਸ ਤੋਂ ਬਾਅਦ ਬਟਾਲਾ ਪੁਲਿਸ ਨੇ ਕਾਰਵਾਈ ਕੀਤੀ ਹੈ। ਤੇ ਕਾਰਵਾਈ ਕਰਨ ਤੋਂ ਬਾਅਦ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਸੁਣੋ।
ਅੱਜ ਅਸੀਂ ਇਹ ਅੰਮ੍ਰਿਤਸਰ ਅਜੀਤ ਨਗਰ ਐਲਪਲਾਈਨ ਹੋਟਲ ਜਿਹੜਾ ਹੈਗਾ ਹੈ, ਜਿਹਨੂੰ ਅੱਜ ਫਰੀਜ਼ਿੰਗ ਆਰਡਰ ਸਾਨੂੰ ਕੰਪੀਟੈਂਟ ਅਥਾਰਟੀ ਤੋਂ ਮਿਲੇ ਆ, ਜਿਹੜੇ ਐਨਡੀਪੀਐਸ ਦੇ ਤਹਿਤ ਹੈਗੇ ਆ। ਇਹ ਸਾਡੇ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਬਟਾਲਾ ਦੇ ਵਿੱਚ ਇਹਨਾਂ ਤੇ ਇੱਕੀ ਨੌ ਦੋ ਹਜ਼ਾਰ ਚੌਵੀ ਨੂੰ ਇੱਕ ਕੇਸ ਰਜਿਸਟਰਡ ਹੋਇਆ ਸੀਗਾ। ਉੱਥੇ ਬੀਐਸਐਫ ਔਰ ਪੁਲਿਸ ਦੇ ਜੁਆਇੰਟ ਆਪਰੇਸ਼ਨ ਨਾਲ ਇਨੀਸ਼ੀਅਲੀ ਦੋ ਕਿਲੋ ਤੇ ਪੰਜ ਸੌ ਅੱਸੀ ਗ੍ਰਾਮ ਹੀਰੋਇਨ ਬਰਾਮਦ ਹੋਈ ਸੀਗੀ, ਜਿਹਦੇ ਵਿੱਚ ਟੋਟਲ ਤੇਈ ਅਹ, ਜਿਹੜੇ ਮੁਲਜ਼ਮ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਬਾਰਾਂ ਅਸੀਂ ਅਰੈਸਟ ਕਰ ਚੁੱਕੇ ਹਾਂ ਤੇ ਬਾਕੀਆਂ ਨੂੰ ਅਸੀਂ ਅਰੈਸਟ ਕੀਤਾ ਜਾ ਸਕਦਾ। ਉਹਦੇ ਤਹਿਤ ਅਸੀਂ ਅੱਜ ਅਠਾਹਠ ਐਫ ਦੇ ਤਹਿਤ ਜਿਹੜੇ ਉਹਦੇ ਵਿੱਚ ਮੁਲਜ਼ਮ ਫੜੇ ਗਏ ਸੀ, ਉਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਕਿ ਇਸ ਹੋਟਲ ਦੇ ਵਿੱਚ, ਇਹ ਹੋਟਲ ਬਿਲਕੁਲ ਨਸ਼ਾ ਤਸਕਰਾਂ ਦਾ ਇੱਕ ਅੱਡਾ ਬਣਿਆ ਹੋਇਆ ਸੀ। ਇੱਥੋਂ ਦਾ ਇੱਕ ਸੌ ਤਿੰਨ ਨੰਬਰ ਕਮਰਾ ਹੈਗਾ, ਜਿੱਥੇ ਕਿ ਉਹ ਸਾਰੇ ਬੈਠ ਕੇ ਸਾਰੇ ਅਹ, ਪਾਕਿਸਤਾਨ ਦੇ ਜਿਹੜੇ ਸਮਗਲਰਸ ਹੈਗੇ ਸੀਗੇ, ਉਹਨਾਂ ਨਾਲ ਕੰਟੈਕਟ ਦੇ ਵਿੱਚ ਆਉਂਦੇ ਸੀਗੇ ਤੇ ਇੱਥੇ ਹੀ ਬੈਠ ਕੇ ਸਾਰੀਆਂ ਡੀਲਸ ਹੁੰਦੀਆਂ ਸੀਗੀਆਂ। ਔਰ ਇਹ ਹੋਟਲ ਦੇ ਮਾਲਕ ਜਿਹੜੇ ਹੈਗੇ ਸੀਗੇ, ਇਹ ਉਹਨਾਂ ਨੂੰ ਵਿਦਆਊਟ ਐਨੀ ਮੇਨਟੇਨਿੰਗ ਰਜਿਸਟਰ, ਕਿਸੇ ਕਿਸਮ ਦਾ ਵੀ ਰਜਿਸਟਰ ਮੇਨਟੇਨ ਕੀਤੇ ਬਗੈਰ ਹੀ ਉਹਨਾਂ ਨੂੰ ਇਹ ਸਾਰਾ ਰੂਮ ਵਗੈਰਾ ਪ੍ਰੋਵਾਈਡ ਕਰਾਉਂਦੇ ਸੀਗੇ ਤੇ ਇੱਥੇ ਹੀ ਬੈਠ ਕੇ ਸਾਰੇ ਸੌਦੇਬਾਜ਼ੀ ਇਹਨਾਂ ਦੀ ਹੁੰਦੀ ਸੀ। ਉਹਦੇ ਤਹਿਤ ਅੱਜ ਅਸੀਂ ਉਹਦੇ ਤੇ ਉਸ ਕੇਸ ਦੇ ਵਿੱਚ ਹੀ ਕਾਰਵਾਈ ਕਰਦੇ ਹੋਏ ਦਿੱਲੀ ਤੋਂ ਅਸੀਂ ਇਹਨਾਂ ਦੇ ਆਰਡਰ, ਫਰੀਜ਼ਿੰਗ ਆਰਡਰ ਲਏ ਆ। ਇਸ ਫਰੀਜ਼ਿੰਗ ਆਰਡਰ ਦੇ ਤਹਿਤ ਇਹ ਹੁਣ ਨਾ ਤਾਂ ਆਪਣੇ ਹੋਟਲ ਨੂੰ ਕਿਸੇ ਨੂੰ ਅੱਗੇ ਵੇਚ ਸਕਦੇ ਆ, ਨਾ ਉਹਨੂੰ ਇਹ ਅਹ, ਕਿਸੇ ਨੂੰ ਲੀਜ਼ ਤੇ ਵਗੈਰਾ ਤੇ ਦੇ ਸਕਦੇ ਆ। ਉਹਦੇ ਅਸੀਂ ਆਰਡਰ ਅੱਜ ਇਹਨਾਂ ਨੂੰ ਨੋਟ ਕਰਾਉਣ ਆਏ ਆ।
ਇਸ ਤੋਂ ਪਹਿਲਾਂ ਕਮਰਸ਼ੀਅਲ ਜਾਂ ਅਹ, ਜਿਹੜੀਆਂ ਡੋਮੈਸਟਿਕ ਹੈ ਪ੍ਰਾਪਰਟੀ ਸੀ, ਕਿੰਨੀਆਂ ਫ੍ਰੀਜ਼ ਹੋ ਚੁੱਕੀ ਹੈ?
ਬਟਾਲਾ ਦੇ ਜਿਹੜੇ ਅਹ, ਅਸੀਂ ਹੁਣ ਤੱਕ ਬਵੰਜਾ ਅਹ, ਜਿਹੜੇ ਕੇਸਿਸ ਹੈਗੇ ਆ, ਜਿਹਦੇ ਵਿੱਚ ਕਰੀਬ ਸਤਾਈ ਕਰੋੜ ਦੀ ਪ੍ਰਾਪਰਟੀ ਬਹੱਤਰ ਮੁਲਜ਼ਮਾਂ ਦੀ, ਜਿਹੜੀ ਉੱਥੇ ਸਮਗਲਰ ਹੈਗੇ ਸੀ ਬਹੱਤਰ, ਉਹਨਾਂ ਦੀਆਂ ਪ੍ਰਾਪਰਟੀ ਨੂੰ ਅਸੀਂ ਫ੍ਰੀਜ਼ ਕਰ ਚੁੱਕੇ ਹਾਂ ਤੇ ਅੱਗੋਂ ਹੁਣ ਉਹਨਾਂ ਨੂੰ ਫੋਰਫਿਟ ਵੀ ਕੀਤਾ ਜਾ ਰਿਹਾ। ਇਹ ਅੱਜ ਉਹਦੇ ਤਹਿਤ ਇਹਦੀ ਕੀਮਤ ਕੋਈ ਸਾਢੇ ਚਾਰ ਪੰਜ ਕਰੋੜ ਰੁਪਈਆ ਹੈਗੀ ਹੈ, ਜਿਨ੍ਹਾਂ ਨੂੰ ਅਸੀਂ ਅੱਜ ਇਹਨੂੰ ਵੀ ਅਸੀਂ ਫ੍ਰੀਜ਼ ਕਰ ਰਹੇ ਹਾਂ।
ਸਰ, ਇਸ ਤਰ੍ਹਾਂ ਇੱਕ ਸੌ ਤਿੰਨ ਨੰਬਰ ਕਮਰਾ ਕਰੋ, ਕਿੰਨੇ ਸਮੇਂ ਤੋਂ ਸਰ ਇੱਥੇ ਇਸ ਤਰ੍ਹਾਂ ਕੰਮ ਹੁੰਦਾ ਸੀਗਾ?
ਦੇਖੋ, ਜਿਹੜੀ ਜਿੰਨੇ ਵੀ ਅਸੀਂ ਮੁਜਰਮ ਫੜੇ ਆ, ਉਹ ਮੋਸਟਲੀ ਇੱਕ ਸੌ ਤਿੰਨ ਨੰਬਰ ਕਮਰਾ ਹੀ ਲੈਂਦੇ ਸੀ ਤੇ ਇੱਥੇ ਜਿੰਨੇ ਵੀ ਇਹਨਾਂ ਦੇ ਮੈਨੇਜਰ, ਜਿੰਨੇ ਮਾਲਕ ਹੈਗੇ ਆ ਜੋ, ਉਹ ਸਾਰੇ ਅਰੈਸਟ ਵੀ ਹੋ ਚੁੱਕੇ ਆ। ਅੱਗੇ ਇਹਨਾਂ ਦੇ ਦੋ ਮੈਨੇਜਰ ਸੀ, ਇੱਕ ਵਿਸ਼ਨੂੰ ਤੇ ਇੱਕ ਵਿਸ਼ਾਲ ਹੈਗੇ ਸੀਗੇ, ਉਹ ਵੀ ਅਰੈਸਟ ਹੋ ਚੁੱਕੇ ਹੈਗੇ ਆ। ਤੇ ਜਿਹੜਾ ਸੰਜੇ, ਇੱਕ ਇਹਨਾਂ ਦਾ ਜੰਮੂ ਦਾ ਵੀ ਬੰਦਾ ਸੀ ਜਿਹਨੇ ਇਹਨੂੰ ਲੀਜ਼ ਤੇ ਲਿਆ ਹੋਇਆ ਸੀਗਾ, ਉਹ ਵੀ ਅਸੀਂ ਅਰੈਸਟ ਕੀਤਾ ਹੈ। ਤੇ ਜਿਹੜੇ ਮਾਲਕ ਬਲਬੀਰ ਸਿੰਘ ਹੈ ਤਾਂ ਹੋਟਲ ਦਾ ਹੈਗਾ, ਉਹਦੀ ਵੀ ਐਂਟੀਸਪੇਟਰੀ ਉਹਨੇ ਕਰਵਾ ਲਈ ਹੈ। ਵੈਸੇ ਕਿਤੇ ਫਿਲਹਾਲ ਇਹ ਕੰਮ ਕਰ ਸਕਣਗੇ, ਪਰ ਜਲਦੀ ਅਸੀਂ ਇਹਨਾਂ ਦੇ ਫੋਰਫੀਚਰ ਦੇ ਵੀ ਆਰਡਰ ਲੈ ਲਾਂਗੇ, ਫਿਰ ਇਹਦੀ ਸਾਰੀ ਦੀ ਸਾਰੀ ਜਿਹੜੀ ਇਹ ਪ੍ਰਾਪਰਟੀ ਹੈ ਗਵਰਨਮੈਂਟ ਦੇ ਖਾਤੇ 'ਚ ਚਲੇ ਜਾਏਗੀ।
ਕੰਮ ਕਰ ਸਕਣਗੇ ਇੱਥੇ? ਇਹ ਧੰਨਵਾਦ, thank you.
ਦੂਜੇ ਪਾਸੇ ਹੋਟਲ ਦੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਨੇ ਹੋਟਲ ਕਿਰਾਏ ਤੇ ਦਿੱਤਾ ਹੋਇਆ ਸੀ, ਉਹਨਾਂ ਨੂੰ ਨਹੀਂ ਪਤਾ ਕਿ ਇੱਥੇ ਕੀ ਹੁੰਦਾ ਸੀ। ਜੇਕਰ ਪੁਲਿਸ ਨੇ ਕਾਰਵਾਈ ਕਰਨੀ ਹੈ ਤਾਂ ਉਹ ਜਿਸ ਨੂੰ ਕਿਰਾਏ ਤੇ ਹੋਟਲ ਦਿੱਤਾ ਗਿਆ ਸੀ ਉਸ ਉੱਤੇ ਕਾਰਵਾਈ ਕਰਨ, ਕਿਉਂਕਿ ਉਸ ਦਾ ਇਸ ਵਿੱਚ ਕੋਈ ਕਸੂਰ ਨਹੀਂ।
ਭਾਵੇਂ ਪੰਜਾਹ ਸਾਲਾਂ 'ਚ, ਸੌ ਸਾਲਾਂ 'ਚ ਦਰਬਾਰ ਸਾਹਿਬ ਦੇ ਬਾਹਰ ਖਿਲਾਰ ਕੇ ਗੋਲੀ ਮਾਰ ਦਿਓ ਭਾਵੇਂ ਦਰਬਾਰ ਸਾਹਿਬ ਦੇ ਬਾਹਰ, ਜੇ ਇੱਕ ਪਰਸੈਂਟ ਵੀ ਨਿਕਲ ਆਵੇ ਬੰਦਾ।
ਮੈਂ ਕਹਿੰਦਾ ਇੱਕ ਦਹੀਂ ਚ ਵੀ ਵੀਹ ਦੀ ਛੋਟੀ ਜਿਹੀ ਕੋਈ ਝਗੜੇ ਨਹੀਂ।
ਐਵੇਂ ਨਜਾਇਜ਼ ਚਾਹੁੰਦੇ ਹੋ, ਕਿੱਥੇ ਸਿਰ ਮਾਰੀਏ ਯਾਰ, ਕੋਈ ਸੁਣਦਾ ਹੀ ਨਹੀਂ ਹੈਗਾ। ਸੋਲਾਂ ਚੱਕਰ ਬਟਾਲੇ ਲਾਏ ਨੇ, ਉਹ ਬੰਦਾ ਇਹੋ ਜਿਹਾ ਐਸਐਸਪੀ, ਉਹਦਾ ਪਤਾ ਨਹੀਂ ਕੀ ਹਿਸਾਬ ਹੈ, ਸਾਨੂੰ ਹੁਣ ਮਿਲਿਆ ਤੱਕ ਨਹੀਂ ਇੱਕ ਵਾਰੀ ਵੀ ਉਹਨੇ ਸਾਡੀ ਸੁਣੀ।
ਵਪਾਰ ਸਰ, ਸਰਕਾਰ ਕਹਿੰਦੀ ਵਪਾਰ ਕਰੋ ਕੋਈ
ਨਹੀਂ ਕਰਨਾ, ਨਹੀਂ ਕਰਨਾ ਕਿਤੇ
ਤੇ ਕਾਹਦਾ ਕਰੀਏ ਵਪਾਰ? ਮੈਂ ਕਦੀ ਨਹੀਂ ਕਰਾਂਗਾ ਜੀ। ਮੈਂ ਉੜੀਸਾ ਤੋਂ ਤੇ ਸ਼ਿਫਟ ਹੋਇਆ, ਮੈਂ ਆਪਣੇ ਬੱਚੇ ਲੈ ਕੇ ਹੁਣ ਕੈਨੇਡਾ ਜਾਵਾਂ, ਜਰਮਨੀ ਜਾਵਾਂ, ਆਸਟ੍ਰੇਲੀਆ ਜਾਵਾਂ, ਫਿੜੇ ਮੂੰਹ ਇਹੋ ਜਿਹੇ ਅੰਮ੍ਰਿਤਸਰ ਰਹਿਣ ਦੇ।
ਦੁਬਾਰਾ
ਗੁਰੂ ਨਗਰੀ ਕਹਿੰਦੇ, ਗੁਰੂ ਨਗਰੀ ਤੇ ਰਹੀ ਨਹੀਂ ਭਾਜੀ। ਗੁਰੂ ਨਗਰੀ ਦਾ ਬੇੜਾ ਗਰਕ ਕਰ ਰਹੇ, ਜਾਣ ਕੇ ਕਰਦੇ ਪਏ ਨੇ। ਇਹ ਕਹਿੰਦੇ ਵਪਾਰ ਨਾ ਕਰਨ,
ਜਾਣ ਕੇ ਫਸਾਉਂਦੇ ਪਏ ਆ। ਮੈਂ ਕਹਿੰਦਾ ਕਿ ਐਵੇਂ ਹੀ, ਐਵੇਂ ਨਹੀਂ ਜੇ ਇੱਕ ਛੋਟਾ ਜਿਹੜਾ ਮੁਜਰਮ ਵੱਡਾ ਬੰਦਾ ਜਾਣ ਕੇ ਫਸਾਉਂਦੇ ਪਏ ਨੇ। ਚਾਰ ਮਹੀਨੇ ਹੋ ਗਏ ਆ, ਮੈਨੂੰ ਇੰਨੀ ਕੁ ਹਰਾਸਮੈਂਟ ਕੀਤੀ ਗਈ ਹੈ, ਇੰਨੀ ਕੁ ਹਰਾਸਮੈਂਟ ਕੀਤੀ ਗਈ ਹੈ ਕਿ ਮੈਂ ਪਰਮਾਤਮਾ ਜਾਣਦਾ।
ਉਹ ਕਹਿੰਦੇ ਵੀ ਅੱਗੋਂ ਕਰੋ, ਇਹੋ ਜਿਹੇ ਕੰਮ ਕਰੋ।
ਇਹ ਹਾਈ ਕੋਰਟ ਦੇ ਆਰਡਰ ਆ, ਪਹਿਲੀ ਤਰੀਕੇ ਹਾਈ ਕੋਰਟ ਨੇ ਮੈਨੂੰ ਬੇਲ ਦਿੱਤੀ ਹੈ। ਤੁਸੀਂ ਜੱਜ ਸਾਹਿਬ ਦੇ ਆਰਡਰ ਨੂੰ ਆਰਡਰ ਨਹੀਂ ਮੰਨਦੇ। ਮੈਨੂੰ ਇੰਨੇ ਕੁ ਹਰਾਸਮੈਂਟਾਂ ਕੀਤੀਆਂ ਜਾਣ ਡੀਆਂ, ਮੈਨੂੰ ਇੰਨਾ ਕੁ ਝੂਠਾ ਫਸਾਇਆ ਜਾਣ ਡਿਆ, ਜਿੰਨਾ ਮੈਂ ਅੰਦਰੋਂ ਦੁਖੀ ਆ ਪਰਮਾਤਮਾ ਜਾਣਦਾ, ਮੈਂ ਤਾਂ ਨਾਂ ਲੈ ਕੇ ਜਾ ਸਕਦਾ।
ਅਗਲਾ ਕੀ ਤੁਹਾਡਾ ਰਣਨੀਤੀ, ਕੀ ਸਟੈਪ ਹੈ, ਕਿੱਥੇ ਤੋਂ?
ਮੇਰਾ ਸਟੈਪ ਦੇਖੋ ਜੀ, ਮੈਨੂੰ ਤੇ ਜਾਂ ਤੇ ਇਨਸਾਫ ਚਾਹੀਦਾ। ਮੈਂ ਡੀਜੀਪੀ ਸਾਹਿਬ ਕੋਲ ਵੀ ਜਾਣਾ, ਡੀਆਈਜੀ ਸਾਹਿਬ ਕੋਲ, ਮੈਂ ਘੱਟੋ ਘੱਟ ਨਹੀਂ ਤੇ ਪੰਜਾਹ ਵਾਰੀ ਗਿਆ।
ਸਾਨੂੰ ਕੋਈ ਐਸਐਸਪੀ ਸਾਹਿਬ ਨਾਲ ਹੀ ਮਿਲਾ ਦਿਓ, ਤੁਹਾਡਾ ਭਲਾ ਹੋਏਗਾ ਬਟਾਲੇ ਦੇ।
ਮੈਨੂੰ ਦੱਸ ਦਿਓ, ਕੁਝ ਕੁਝ ਵੀ ਕਹਿ ਦੇਣ, ਇੱਕ ਇੱਕ ਪੁਲਿਸ ਦਾ ਛੋਟਾ ਮੁਲਾਜ਼ਮ ਲਿਆਓ, ਡੀਆਈਜੀ ਸਾਹਿਬ ਨੂੰ ਵੀ ਪਤਾ ਕਿ ਮੇਰਾ ਕੋਈ ਰੋਲ ਨਹੀਂ। ਬਸ ਇੱਕ ਐਸਐਸਪੀ ਆਪਣੀ ਜਿੱਦ ਪੁਗਾਉਣ ਦੀ ਕੋਸ਼ਿਸ਼ ਕਰਨ, ਮੈਨੂੰ ਜਾਣ ਕੇ ਇਨਵੋਲਵਮੈਂਟ ਕੀਤੀ ਜਾ ਰਹੀ, ਮੇਰਾ ਹੋਰ ਕੋਈ ਲੈਣਾ ਦੇਣਾ।
ਠੀਕ ਹੈ।
ਜਦ ਮੈਂ ਮਾਲਕ ਹਾਂ, ਮੈਂ ਮਾਲਕ ਹਾਂ, ਮੈਂ ਲੀਜ਼ਰ ਨੂੰ ਦਿੱਤਾ। ਤੁਸੀਂ ਇਹ ਜਿਹੜੀ ਇੰਟਰਵਿਊ ਕਰਦੇ ਵੇ, ਜਿਹੜਾ ਹੋਟਲ ਕੋਈ ਲੀਜ਼ਰ ਦਾ ਥੋੜੀ ਹੈ, ਮੇਰੇ ਮਾਲਕ ਦਾ। ਤੁਸੀਂ ਲੀਜ਼ਰ ਨਾ ਕਰੋ ਗੱਲ ਜਾ ਕੇ, ਮੇਰਾ ਕੀ ਲੈਣਾ ਦੇਣਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬਲਬੀਰ ਸਿੰਘ ਜੀ,
ਤੇ ਕਿੱਥੇ ਹੋਟਲ ਆ ਜੀ ਤੁਹਾਡਾ?
ਮੇਰਾ ਅਜੀਤ ਨਗਰ ਜੀ।
ਹਾਂਜੀ, ਤੇ ਅੱਜ ਇੱਥੇ ਬਟਾਲਾ ਪੁਲਿਸ ਆਈ ਹੈ ਤੁਹਾਡੇ ਕੋਲ, ਕੀ ਗੱਲਬਾਤ ਹੋਈ ਹੈ ਜੀ ਉਹਨਾਂ ਦੇ ਨਾਲ?
ਮੈਂ ਹੋਟਲ ਦੋ ਹਜ਼ਾਰ ਬਾਈ ਚ ਪੱਚੀ ਫਰਵਰੀ ਪੱਕੇ ਕਿਰਾਏਨਾਮੇ ਨਾਲ ਸੰਦੀਪ ਕੁਮਾਰ ਪੁੱਤਰ ਛੱਜੂ ਰਾਮ ਨੂੰ ਕਿਰਾਏ ਤੇ ਦਿੱਤਾ ਸੀ, ਠੀਕ ਹੈ।
ਹਾਂਜੀ ਜੀ, ਉਹ ਵੀ ਤੁਹਾਨੂੰ ਕਰ ਲਾਂ ਮਾੜੇ ਜਿਹੇ।
ਸਾਰਾ ਮੇਰੇ ਕੋਲ ਡਾਕੂਮੈਂਟ ਪਏ ਨੇ, ਸਾਰੇ ਡਾਕੂਮੈਂਟ ਮੈਂ ਅੱਜ ਤੋਂ ਮਤਲਬ ਕਿ ਤਕਰੀਬਨ ਚਾਰ ਮਹੀਨੇ ਤੰਗ ਹੋ ਗਏ ਆ।
ਤਿੰਨ ਮਹੀਨੇ ਚਾਰ ਮਹੀਨੇ ਹੋ ਗਏ, ਤੰਗ ਹੋ ਗਏ ਸਿਰ ਖਾਣ।
ਮੈਨੂੰ ਇਹਨੇ, ਮੈਨੂੰ ਐਸਐਸਪੀ ਸਾਹਿਬ ਨੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਉਹਨੇ ਖੂਨ ਦੇ ਅਥਰੂ ਰਵਾਏ ਆ। ਬਿਲਕੁਲ ਚਾਰ ਮਹੀਨੇ ਮੈਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ। ਮੈਂ ਜਦ ਤੱਕ ਹੋਟਲ ਇੱਕ ਕਿਰਾਏ ਤੇ ਦਿੱਤਾ ਹੋਇਆ ਵਾ, ਤੇ ਮੈਨੂੰ ਦੱਸੋ ਮੇਰਾ ਇਹ ਚ ਕੀ ਲੈਣਾ ਦੇਣਾ ਹੈਗਾ? ਤੁਹਾਡਾ ਇੱਕ ਮਾਲ ਹੈ ਅਤੇ ਅੰਮ੍ਰਿਤਸਰ ਚ ਇੱਕ ਮਾਲ ਹੈ, ਉਹ ਚ ਸੌ ਦੁਕਾਨ ਹੈ।
ਪਰ ਜੇਕਰ ਅਸੀਂ ਜੇਕਰ ਅਸੀਂ ਗੱਲ ਕਰੀਏ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਤਸਕਰ ਰਹਿ ਕੇ ਗਏ ਨੇ, ਉਹਨਾਂ ਦਾ ਤੁਸੀਂ ਆਈਡੀ ਨਹੀਂ ਲਾਈ ਜੀ।
ਮੈਂ ਤੁਹਾਨੂੰ ਉਹੀ ਇੱਕ ਬੇਨਤੀ ਕਰਦਾ ਪਿਆ, ਇੱਕ ਮਾਲ ਹੈ, ਮਾਲ ਦੇ ਵਿੱਚ ਸੌ ਦੁਕਾਨ ਹੈ ਜੀ, ਉਹਦੇ ਵਿੱਚ ਕੋਈ ਗੈਂਗਸਟਰ ਸ਼ਾਪਿੰਗ ਕਰਨ ਚੱਲ ਜਾਂਦਾ, ਤੁਸੀਂ ਮਾਲ ਦੇ ਮਾਲਕ ਨੂੰ ਫੜ ਲੋਗੇ ਜੀ? ਮੇਰਾ ਕੀ ਲੈਣਾ ਦੇਣਾ? ਤੁਸੀਂ ਕਰਨਾ ਹੈ ਜੇ ਕਾਰਵਾਈ ਕਰਨੀ ਹੈ, ਇੱਕ ਲੀਜ਼ਰ ਨਾ ਕਰੋ ਮੇਰੇ। ਮੈਂ ਲੀਜ਼ਰ ਜਿਹਨੂੰ ਦਿੱਤਾ, ਮੇਰੇ ਕੋਲ ਪੱਕਾ ਕਿਰਾਏਨਾਮਾ।
ਉਹ ਕਹਿੰਦੇ ਉਹ ਕਹਿੰਦੇ ਨੇ ਕਿ ਜੇਕਰ
ਮੈਨੂੰ ਕੋਈ ਨੋਟਿਸ ਨਹੀਂ ਆਇਆ ਜੀ, ਕੋਈ ਤਰ੍ਹਾਂ ਦਾ ਕੋਈ ਨੋਟਿਸ ਨਹੀਂ।
ਸਰ, ਜਿਸ ਤਰ੍ਹਾਂ ਤੁਸੀਂ ਸੋਲ
ਮੈਨੂੰ ਸਿੱਧਾ ਮੇਰਾ ਪਰਚੇ ਦੇ ਵਿੱਚ ਨਾਮ ਪਾਇਆ ਗਿਆ, ਝੂਠਾ ਬੇਬੁਨਿਆਦ ਨਾਮ ਪਾਇਆ ਗਿਆ, ਕੋਈ ਇਹ ਚ ਲੈਣਾ ਨਹੀਂ। ਮੈਂ ਆਪਣਾ ਸਤਾਈ ਅਕਤੂਬਰ ਦੀ ਗੱਲ ਹੈ, ਮੈਂ ਚਾਰ ਪੰਜ ਦਿਨ ਲਗਾਤਾਰ ਲਗਾਤਾਰ ਹੀ ਵੀਹ ਵੀਹ ਜਣੇ ਹੋਟਲ ਐਸੋਸੀਏਸ਼ਨ ਦੇ
ਬਾਅਦ ਚੋਂ ਨਾਂ ਐਡ ਕੀਤਾ, ਬਾਅਦ ਚੋਂ ਨਾਂ ਐਡ ਕੀਤਾ।
ਉਸ ਤੋਂ ਬਾਅਦ ਕਿੰਨੀ ਵਾਰੀ ਗਏ ਆ?
ਪ੍ਰਧਾਨ ਸਾਹਿਬ ਆਪਾਂ ਉੱਥੇ ਜਾਂਦੇ ਰਹੇ ਆ ਬਟਾਲੇ ਐਸਐਸਪੀ ਸਾਹਿਬ ਨੂੰ ਮਿਲਣ।
ਪੰਦਰਾਂ ਸੋਲਾਂ ਵਾਰੀ ਹੋ ਗਏ। ਪੰਦਰਾਂ ਸੋਲਾਂ।
ਇਹਨਾਂ ਨੇ ਕਦੀ ਵੀ ਮੈਨੂੰ ਉੱਥੇ ਨਾ ਮਿਲੇ ਨੇ ਤੇ ਨਾ ਸਾਡੀ ਗੱਲ ਸੁਣੀ ਹੈ।
ਸਰ
ਮੈਂ ਇੱਥੇ ਡੀਆਈਜੀ ਸਾਹਿਬ ਕੋਲ ਵੀ ਪੇਸ਼ ਹੋਇਆ, ਮੈਂ ਆਪਣੀ ਇਨਕੁਆਇਰੀ ਵੀ ਲਾਈ ਹੈ। ਉਹਨਾਂ ਨੇ ਆਪਣੇ ਐਸਪੀ ਸਹੋਤਾ ਸਾਹਿਬ ਜੀ ਨੂੰ ਇਨਕੁਆਇਰੀ ਮੇਰੀ ਕੀਤੀ, ਮਾਰਕ ਕੀਤੀ ਹੈ। ਕੋਈ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਵੀ। ਪੰਜਾਹ ਵਾਰੀ ਗਏ ਆ, ਥੱਲੇ ਦੇ ਸਾਰੇ ਅਫਸਰ ਸਭ ਜਾਣਦੇ ਆ, ਮੇਰਾ ਕਿਸੇ ਤਰ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ। ਮੈਨੂੰ ਬਸ ਝੂਠਾ ਇਹਦੇ ਵਿੱਚ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਬਹੁਤ ਜ਼ਿਆਦਾ।
ਸਰ ਜੇਕਰ ਜੇਕਰ ਅਸੀਂ ਗੱਲ ਕਰੀਏ, ਉਹ ਕਹਿੰਦੇ ਨੇ ਕਿ ਤੁਸੀਂ ਹੋਟਲ ਦੇ ਮਾਲਕ ਹੋ, ਜੇਕਰ ਲੀਜ਼ ਤੇ ਦਿੱਤਾ ਤਾਂ ਤੁਹਾਡਾ ਫਰਜ਼ ਬਣਦਾ ਕਿ ਧਿਆਨ ਰੱਖਣਾ ਕਿ ਸਾਡੇ ਹੋਟਲ ਦੇ ਵਿੱਚ ਕੀ
ਪ੍ਰਾਪਰਟੀ ਕਦੋਂ ਦੀ ਆ ਵੀ ਦੱਸੋ, ਪ੍ਰਾਪਰਟੀ ਕਦੋਂ ਤੁਹਾਡੀ?
ਭਾਜੀ ਨੱਬੇ ਪਰਸੈਂਟ
ਹੈ।
ਕਿੱਥੋਂ ਰੱਖ ਲੋਗੇ ਭਾਜੀ ਹੋਟਲ?
ਹੋਟਲ ਨੱਬੇ ਪਰਸੈਂਟ ਹੋਟਲ Amritsar ਦੇ ਵਿੱਚ, ਨੱਬੇ ਪਰਸੈਂਟ
ਭਾਜੀ, ਆਪਾਂ ਕੋਈ ਦੁਕਾਨ ਕਿਰਾਏ ਤੇ ਦੇ ਦਿੱਤੀ ਤੇ ਬਾਅਦ ਚੋਂ ਆਪਾਂ ਕਿਰਾਏਦਾਰ ਦੇ ਗੱਲੇ ਤੇ ਜਾ ਕੇ ਬਹਿ ਜਾਈਏ।
ਹਾਂਜੀ
ਨੱਬੇ ਪਰਸੈਂਟ ਹੋਟਲ ਜਿਹੜੇ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਕਿਰਾਏ ਤੇ ਹੈਗੇ ਨੇ। ਮੈਨੂੰ ਦੱਸੋ ਅੱਜ ਕਿਹੜਾ, ਮੈਨੂੰ ਦੱਸੋ ਮਾਲਕ ਕਿਰਾਏਦਾਰ ਦੇ ਕੋਲ ਜਾ ਕੇ ਬਹੇਗਾ ਜੀ? ਮੈਨੂੰ ਦੱਸੋ, ਮੈਂ ਹੋਰ ਮੇਰਾ ਕੱਪੜੇ ਦੀ ਦਲਾਲੀ ਦਾ ਕੰਮ ਹੈ, ਮੈਂ ਉਹ ਵੇਖਾਂਗਾ ਕਿ ਮੈਂ ਇੱਥੇ ਆ ਕੇ ਬਵਾਂਗਾ? ਮੈਂ ਹਾਂਜੀ ਸ਼ਹੀਦਾਂ ਸਾਹਿਬ ਜਾਣਾ, ਸ਼ਹੀਦਾਂ ਤੋਂ ਮੈਂ ਆਇਆ ਪੰਦਰਾਂ ਦਿਨ ਵੀਹ ਦਿਨ ਮੈਂ ਚੱਕਰ ਲਾ ਗਿਆ, ਬਸ ਆਪਣੀ ਪ੍ਰਾਪਰਟੀ ਵੇਖਣਾ ਆਇਆ। ਇਹਦੇ ਵਿੱਚ ਮੇਰਾ ਕੀ ਲੈਣਾ ਦੇਣਾ ਜੀ?
ਸਰ, ਡੀਐਸਪੀ ਸਾਹਿਬ ਆਏ, ਉਹ ਇੱਕ ਸੌ ਤਿੰਨ ਨੰਬਰ ਕਮਰੇ ਦਾ ਕਰ ਗਏ, ਇੱਕ ਸੌ ਤਿੰਨ ਨੰਬਰ ਕਮਰੇ ਦੇ ਕਹਿੰਦੇ।
ਭਾਜੀ ਵੇਖੋ, ਮੇਰੀ ਗੱਲ ਸੁਣੋ, ਸਤਾਈ ਰੂਮ ਹੁਣ ਦੇਖੋ ਹੈ, ਸਮਾਨ ਲੈ ਕੇ ਉੱਤੇ ਗਿਆ ਮੈਂ ਸਾਰੇ, ਮੈਂ ਤੁਹਾਡੀ ਚੈਕਿੰਗ ਕਰਨੀ ਹੈ। ਜੇ ਕੋਈ ਗੁਨਾਹਗਾਰ ਹੈ ਜਾਂ ਕੁਝ ਹੈ ਤਰ੍ਹਾਂ ਦਾ ਤੇ ਮੇਰਾ ਲੀਡਰ ਹੈ। ਆ ਵੀ ਇੱਕ ਮਿੰਟ ਇੱਧਰ ਆਓ ਜੀ, ਆ ਵੀ ਲੀਡਰ ਦੇ ਨਾਲ ਅਸੀਂ ਇਹ ਉਹਦਾ ਮੁਲਾਜ਼ਮ ਹੈ, ਠੀਕ ਹੈ, ਇਹਨੂੰ ਅੰਦਰ ਰੱਖਿਆ, ਮੈਂ ਅੱਗੋਂ ਕੰਪਨੀ ਨਾਲ ਕੰਮ ਕਰਦਾ ਪਿਆ। ਹੁਣ ਦੱਸੋ ਮੇਰਾ ਇਹ ਚ ਕੀ ਲੈਣਾ ਦੇਣਾ? ਆਪਾਂ ਹੋਟਲ ਇਹ ਵੀ ਨਾਲ ਸੀ, ਆਪਾਂ ਦੋ ਦੋ ਹਜ਼ਾਰ ਬਾਈ ਦੇ ਵਿੱਚ ਪੱਚੀ ਫਰਵਰੀ ਨੂੰ ਉਹਨਾਂ ਨੂੰ ਲੀਜ਼ ਤੇ ਦੇ ਦਿੱਤਾ। ਉਸ ਤੋਂ ਬਾਅਦ ਫਿਰ ਆਪਾਂ ਤੇਈ ਚ ਵੀ ਲੀਜ਼ ਲਿਖੀ ਹੈ, ਚੌਵੀ ਚ ਵੀ ਲਿਖੀ ਹੈ, ਸਾਈਨ ਉਹਦੇ ਕੀਤੇ ਪਏ। ਮੇਰਾ ਇਹ ਚ ਕੀ ਦੋਸ਼ ਹੈ? ਮੇਰਾ ਕੀ ਲੈਣਾ ਦੇਣਾ?
ਸਰ, ਉਹ ਤੇ ਕਹਿੰਦੇ ਅਟੈਚਮੈਂਟ ਨੋਟਿਸ ਲਾ ਕੇ ਕਹਿੰਦੇ ਜਲਦੀ ਪੂਰਾ ਹੋਟਲ ਨੂੰ ਫ੍ਰੀਜ਼ ਵੀ ਕੀਤਾ ਜਾਵੇਗਾ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਕਹਿੰਦਾ ਧੱਕੇਸ਼ਾਹੀ ਹੈ ਪੁਲਿਸ ਦੀ, ਹੋਰ ਕੁਝ ਵੀ ਨਹੀਂ ਹੈਗਾ। ਮੈਨੂੰ ਜਾਣ ਕੇ ਇਹਦੇ ਵਿੱਚ ਫਸਾਇਆ ਜਾਣ ਡਿਆ ਕਿ ਮੈਂ ਹੋਟਲ ਦਾ ਮਾਲਕ ਆ ਤੇ ਮੇਰੇ ਤੋਂ ਕੁਝ ਮਿਲ ਜੇ, ਮੈਨੂੰ ਜਾਣ ਕੇ।
ਯਾਰ ਮਾਲਕ ਹੋਣਾ ਕੋਈ ਗੁਨਾਹ ਥੋੜੀ ਹੈ, ਮਾਲਕ ਹੋਣਾ ਗੁਨਾਹ ਥੋੜੀ ਹੈ।
ਮੈਂ ਮੈਂ ਤੁਹਾਨੂੰ ਕਹਿ ਰਿਹਾ, ਜੇ ਮੈਨੂੰ ਮੈਨੂੰ ਇਹ ਚ ਫਸਾਣਾ, ਮੈਂ ਮੈਨੂੰ ਦੱਸੋ, ਇੱਕ ਮਾਲ ਹੈ ਅੰਮ੍ਰਿਤਸਰ ਮਾਲ ਹੈ, ਓਮੈਕਸ ਮਾਲ ਹੈ, ਉਹਨੂੰ ਫਸਾਓ ਜਾ ਕੇ ਉਹਦੇ ਵਿੱਚ ਜੇ ਕੋਈ ਕੋਈ ਕਰਦਾ ਤੇ।
ਇਹ ਜਾਇਦਾਦ ਪੁਸ਼ਤੈਨੀ ਜਾਇਦਾਦ ਭਰਾਵਾਂ
ਇਹ ਜਾਇਦਾਦ ਮੇਰੇ ਕੋਲ ਪੁਸ਼ਤਾਦੀ ਹੈ, ਮੈਨੂੰ ਬਾਪ ਦਾਦੇ ਤੋਂ ਮਿਲੀ ਹੈ, ਮੇਰੀ ਮਾਂ ਨੇ ਮੇਰੇ ਨਾਂ ਤੇ ਕੀਤੀ ਹੈ, ਮੈਂ ਆਪਣਾ ਕਰਜ਼ਾ ਲੈ ਕੇ ਬਣਾਈ ਹੈ, ਕਰਜ਼ੇ ਦਾ ਪ੍ਰੂਫ ਹੈ ਮੇਰੇ ਕੋਲ। ਮੇਰੇ ਕੋਲ ਮੇਰੇ ਜਿਹੜੀ ਰਜਿਸਟਰੀ ਹੈ, ਜਿਹੜੀ ਮੈਂ ਆਪਣੀ ਮਾਂ ਕੋਲ ਵਸੀਅਤ ਲਈ ਹੈ, ਵਿਰਾਸਤ ਲਈ ਹੈ, ਉਹਦਾ ਪ੍ਰੂਫ ਹੈ, ਇੱਕ ਇੱਕ ਡਾਕੂਮੈਂਟ ਹੈ ਮੇਰੇ ਕੋਲ, ਸਾਰੇ ਸਾਰੇ ਸਾਰੇ
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੁਲਿਸ ਦੇ ਅਧਿਕਾਰੀਆਂ ਨੂੰ ਮਿਲੋਗੇ ਜੀ ਉੱਥੇ ਜਾ ਕੇ?
ਪੂਰੇ ਖਾਨਦਾਨ ਚ ਇੱਕ ਐਫ I R ਦੱਸ ਦਿਓ ਪੂਰੇ
document.
ਹਾਂਜੀ।
ਇਹ।
Amritsar ਤੋਂ ਮਨਿੰਦਰ ਕੌਰ, ਵਾਇਸ ਆਫ Punjab.